ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਤੁਸੀਂ ਬਹੁਤ ਹੀ ਵਧੀਆ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਨੂੰ ਨਿਊ ਕਲੈਕਸ਼ਨ 'ਚ ਆਪਾਂ ਜਿਹੜਾ ਕੱਪੜਾ ਦਿਖਾ ਰਹੇ ਹਾਂ, ਇਹਦਾ ਨਾਮ ਹੈਗਾ ਫੈਂਡੀ। ਇਹ ਬਹੁਤ ਸੋਹਣਾ ਸੂਟ ਆ, ਕੱਪੜਾ ਬਹੁਤ ਹੀ ਜ਼ਿਆਦਾ ਵਧੀਆ ਹੈਗਾ। ਪਾਰਟੀ ਵੀਅਰ ਸੂਟ ਤੁਸੀਂ ਬਣਵਾ ਸਕਦੇ ਹੋ। ਪਲੇਨ ਬਣਾਉਣਾ ਇੱਦਾਂ ਵੀ ਸੋਹਣਾ ਲੱਗੂਗਾ। ਤੁਸੀਂ ਵਰਕ ਕਰਾਉਣਾ, ਮਸ਼ੀਨੀ ਵਰਕ, ਜਰੀ ਵਰਕ ਜਾਂ ਹੈਂਡ ਵਰਕ ਕੋਈ ਵੀ ਕਰਾਉਣਾ, ਸਾਰੇ ਇਹਦੇ 'ਤੇ ਬਹੁਤ ਸੋਹਣੇ ਲੱਗਣਗੇ। ਤੁਸੀਂ ਇਹਦੇ 'ਤੇ ਨੀਡਲ ਵਰਕ ਵੀ ਕਰਵਾ ਸਕਦੇ ਹੋ, ਉਹ ਵੀ ਬਹੁਤ ਸੋਹਣਾ ਲੱਗੂਗਾ। ਤੇ ਇਹਦੇ ਵਿੱਚ ਆਪਾਂ ਤੁਹਾਨੂੰ ਕਲਰ ਦਿਖਾ ਦਿੰਨੇ ਆ ਜੀ। ਤੁਸੀਂ ਕਿਸੇ ਨੇ ਵੀ ਲੈਣਾ, ਆਪਣੇ WhatsApp 'ਤੇ ਮੈਸੇਜ, ਕਾਲ ਕਰ ਸਕਦੇ ਹੋ। ਕਿਹੜਾ ਕਲਰ ਲੈਣਾ, ਉਹ ਵੀ ਆਪਣੀ ਪਸੰਦ ਨਾਲ ਲੈ ਸਕਦੇ ਹੋ ਜੀ। ਤੇ ਬਾਕੀ ਇਹਦੇ ਪ੍ਰਾਈਸ ਬਹੁਤ ਹੀ ਵਧੀਆ ਰਹਿਣ ਵਾਲੇ ਨੇਗੇ, ਕੋਈ ਜ਼ਿਆਦਾ ਪ੍ਰਾਈਜ਼ ਨਹੀਂ ਹੈਗਾ। ਕੱਪੜਾ ਬਹੁਤ ਹੀ ਜ਼ਿਆਦਾ ਸੋਹਣਾ ਗਾ, ਬਹੁਤ ਮੁਲਾਇਮ ਕੱਪੜਾ ਹੈਗਾ। ਤੇ ਹਾਂਜੀ, ਆਜੋ ਆਪਾਂ ਇਹਦੇ ਵਿੱਚ ਤੁਹਾਨੂੰ ਹੋਰ ਵੀ ਕਲਰ ਦਿਖਾ ਦਿੰਨੇ ਆ। ਇਹ ਕੁਝ ਫੋਟੋਆਂ ਨੇਗੀਆਂ, ਤੁਸੀਂ ਇਹਨਾਂ ਵਿੱਚੋਂ ਆਪਣੀ ਪਸੰਦ ਦਾ ਕਲਰ ਸਿਲੈਕਟ ਕਰ ਸਕਦੇ ਹੋਗੇ ਤੇ ਜਿਹੜਾ ਵੀ ਸੂਟ ਲੈਣਾ ਤੁਸੀਂ ਲੈ ਸਕਦੇ ਹੋਗੇ। ਬਹੁਤ ਸੋਹਣੇ ਕਲਰ ਨੇਗੇ ਤੇ ਕੱਪੜਾ ਵੀ ਬਹੁਤ ਸੋਹਣਾ ਸ਼ਾਈਨਿੰਗ ਵਾਲਾ ਗਾ। ਡਬਲ ਸ਼ੇਡ ਆ, ਯਾਨੀ ਕਿ ਦੋ ਰੰਗ ਕੱਢਦਾ ਇਹ ਕੱਪੜਾ। ਤੇ ਨਾਲ ਹੀ ਆਜੋ ਆਪਾਂ ਤੁਹਾਨੂੰ, ਹਾਂਜੀ, ਇਹ ਰਾਜਾ ਰਾਣੀ ਜਿਹੜਾ ਕੱਪੜਾ ਬਹੁਤ ਜ਼ਿਆਦਾ ਚੱਲਿਆ ਹੋਇਆ ਹੈਗਾ ਨਾ, ਇਹ ਪ੍ਰਿੰਟ ਬਹੁਤ ਜ਼ਿਆਦਾ, ਇਹ 'ਤੇ ਵਰਕ ਵੀ ਹੈ ਵਧੀਆ। ਇਹਦੇ ਵਿੱਚ ਵੀ ਤੁਹਾਨੂੰ ਬਹੁਤ ਜ਼ਿਆਦਾ ਕਲਰ ਮਿਲ ਜਾਣਗੇ, ਜਿਹੜਾ ਵੀ ਤੁਸੀਂ ਲੈਣਾ ਲੈ ਸਕਦੇ ਹੋ। ਇਹਦੇ ਵੀ ਪ੍ਰਾਈਜ਼ ਬਹੁਤ ਵਧੀਆ ਨੇ, ਕੱਪੜਾ ਵੀ ਬਹੁਤ ਸੋਹਣਾ ਗਾ। ਇਹਦੇ ਵਿੱਚ ਤਾਂ ਬਹੁਤ ਜ਼ਿਆਦਾ ਕਲੈਕਸ਼ਨ ਆ ਚੁੱਕੀ ਆ। ਤੁਸੀਂ ਆਪਣੀ ਪਸੰਦ ਨਾਲ ਜਿਹੜਾ ਮਰਜ਼ੀ ਕਲਰ ਲੈ ਸਕਦੇ ਹੋ ਜੋ ਤੁਹਾਨੂੰ ਪਸੰਦ ਆ। ਤੇ ਹਾਂਜੀ, ਐਵੇਂ ਹੀ ਆਪਾਂ ਤੁਹਾਡੇ ਲਈ ਨਵੇਂ ਨਵੇਂ ਸੂਟਾਂ ਦੀ ਵੀਡੀਓ ਲੈ ਕੇ ਆਉਂਦੇ ਰਵਾਂਗੇ। ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।